ਵੇ ਮੁੰਡਿਆ, ਉਹਨਾਂ ਨੂੰ ਫੋਨ ਕਰਕੇ ਤਾਂ ਪੁੱਛ, ਸਵੇਰ ਦੇ ਹਸਪੀਟਲ ਗਏ ਹੋਏ ਨੇ। ਉਹਨਾਂ ਨੂੰ ਇਹ ਤਾਂ ਪੁੱਛ ਲਾ ਵੀ ਉਹਨਾਂ ਦਾ ਬਣਿਆ ਕੀ, ਜਵਾਕ ਜੱਲਾ ਹੋ ਵੀ ਆ ਕਿ ਨਹੀਂ?
ਉਹ ਮਾਤਾ, ਪੁੱਛ ਲੈਂਦੇ ਆ, ਹਸਪੀਟਲ ਗਏ ਆ, ਉਹ ਕਿਹੜਾ ਸ਼ਾਪਿੰਗ ਮਾਲ ਗਏ ਆ?
ਵੇ ਮੈਂ ਕਿਹੜਾ ਕਹਿੰਨੀ ਆ ਵੀ ਉਹ ਸ਼ਾਪਿੰਗ ਮਾਲ ਗਏ ਆ, ਮੈਂ ਤਾਂ ਤੈਨੂੰ ਇਹੀ ਕਹਿੰਨੀ ਆ ਵੀ ਫੋਨ ਕਰਕੇ ਪੁੱਛ ਲਾ ਵੀ ਉਹਨਾਂ ਦੇ ਮੁੰਡਾ ਹੋਇਆ ਕਿ ਕੁੜੀ।
ਉਹ ਮੰਮੀ, ਨਿਆਣਾ ਵੀ ਹੋ ਜਾਊਗਾ, ਤੁਸੀਂ ਇਹਨਾਂ ਦਿਮਾਗ ਤੇ ਕਾਹਦਾ ਬੋਝ ਪਾਇਆ ਪਹਿਲਾਂ, ਇਹ ਨਹੀਂ ਮੈਨੂੰ ਸਮਝ ਆਉਂਦੀ।
ਵੇ ਪੁੱਤ, ਦਿਮਾਗ ਤੇ ਬੋਝ ਪਾਵਾਂ ਨਾ, ਆ ਜੇ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਪੋਤਾ ਹੋਇਆ ਵਾ ਤਾਂ ਮੈਨੂੰ ਸੌ ਤਿਆਰੀਆਂ ਕਰਨੀਆਂ ਆ। ਮੈਂ ਆਂਢਣਾ ਗਵਾਂਢਣਾ ਨੂੰ ਵੀ ਕਹਿ ਕੇ ਆਣਾ ਤੇ ਆਪਣੇ ਗੇਟ ਦੇ ਉੱਤੇ ਨਿੰਮ ਵੀ ਬਣਵਾਉਣੀ ਆ।
ਮੰਮੀ, ਤੂੰ ਤਾਂ ਐਂ ਗੱਲਾਂ ਕਰਦੀ ਐ ਜਿਵੇਂ ਤੈਨੂੰ ਪੱਕਾ ਪਤਾ ਤਾਂ ਆਪਣੇ ਪੋਤਾ ਹੀ ਹੋਊਗਾ। ਕੀ ਪਤਾ ਆਪਣੇ ਪੋਤੀ ਹੋਏ, ਤੈਨੂੰ ਪਤਾ ਆਪਾਂ ਤਾਂ ਸ਼ੁਰੂ ਤੋਂ ਹੀ ਪੋਤੀ ਮੰਗਦੇ ਆ।
ਖਬਰਦਾਰ, ਤੇਰੇ ਮੂੰਹ ਮੈਂ ਹੁਣ ਆਹ ਸੁਣ ਲਿਆ, ਮੈਨੂੰ ਸਿਰਫ ਪੋਤਾ ਚਾਹੀਦਾ ਆ, ਤੇ ਜੇ ਮੈਂ ਤੇਰੇ ਮੂੰਹੋਂ ਦੁਬਾਰਾ ਇਹ ਗੱਲ ਸੁਣ ਲਈ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਮਾਤਾ, ਅੱਜ ਕੱਲ ਕੌਣ ਕਰਦਾ ਇਹ ਗੱਲਾਂ ਦਾ ਵਿਚਾਰ, ਜਿਹੜੀਆਂ ਗੱਲਾਂ ਤੁਸੀਂ ਲੈ ਕੇ ਬੈਠੇ ਹੋ?
ਨਾ ਮੈਂ ਜਦ ਇੱਕ ਵਾਰੀ ਕਹਤਾ ਨਾ ਪਹਿਲਾਂ ਪੋਤਾ ਹੋਣਾ ਚਾਹੀਦਾ ਆ, ਬਾਅਦ ਵਿੱਚ ਚਾਹੇ ਕੁੜੀ ਹੋ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ। ਹਾਂ, ਪਰ ਪਹਿਲਾਂ ਪੋਤਾ ਤਾਂ ਪੋਤਾ ਹੀ ਹੋਣਾ ਚਾਹੀਦਾ।
ਮਾਤਾ, ਤੇਰੀ ਵੀ ਹੱਦ ਹੀ ਹੈ, ਇਹ ਤਾਂ ਪਰਮਾਤਮਾ ਨੂੰ ਪਤਾ ਕਿ ਕੁੜੀ ਹੋਣੀ ਕਿ ਮੁੰਡਾ। ਤੂੰ ਐਵੇਂ ਨਵੀਂ ਨਵੀਆਂ ਗੱਲਾਂ ਕਰੀ ਜਾਂਦੀ ਹੈ।
ਵੇ ਰੱਬ ਨੂੰ ਕੀ ਪਤਾ ਆ, ਮੈਨੂੰ ਪਤਾ। ਮੈਨੂੰ ਦਵਾਈ ਉਹਨੂੰ ਮੈਂ ਦਿੱਤੀ ਸੀ ਮੁੰਡਾ ਹੋਣ ਵਾਲੀ, ਆਂਦੀ ਉਹ ਸਾਰਾ ਮੁੰਡਿਆਂ ਵਾਲਾ ਹੀ ਸੀ ਤੇ ਨਾਲੇ ਸੱਜਾ ਪੈਰ ਵੀ ਚੱਕਦੀ ਸੀ। ਮੈਨੂੰ ਤਾਂ ਯਕੀਨ ਹੈ ਮੁੰਡਾ ਹੀ ਹੋਊਗਾ।
ਚੱਲ ਕੋਈ ਗੱਲ ਨਹੀਂ, ਇਹ ਵੀ ਦੇਖ ਲੈਂਦੇ ਆ ਮਾਤਾ, ਟਾਈਮ ਕਿਹੜਾ ਬਹੁਤਾ ਦੂਰ ਹੈ। ਮੈਨੂੰ ਤਾਂ ਖਿਡੌਣਾ ਚਾਹੀਦਾ, ਆਪਣੇ ਤਾਂ ਘਰੇ ਖੇਡਣ ਨੂੰ ਖਿਡੌਣਾ ਆ ਜਾਊਗਾ।
ਹਾਂ, ਇਹ ਤਾਂ ਹੈ। ਮੈਂ ਤਾਂ ਸਾਰਾ ਦਿਨ ਆਪਣੇ ਪੋਤੇ ਨੂੰ ਗੋਦੋਂ ਨਹੀਂ ਉਤਾਰਿਆ ਕਰਨਾ ਤੇ ਨਾ ਮੈਂ ਕਿਸੇ ਨੂੰ ਉਹਨੂੰ ਚੱਕਣ ਨਹੀਂ ਦੇਣਾ ਆ।
ਚੱਲ ਮਾਤਾ, ਤੂੰ ਜਿਹੜੀ ਤਿਆਰੀ ਤੁਰੀ ਕਰਨੀ ਕਰ ਲੈ, ਮੈਂ ਉਹਨਾਂ ਨੂੰ ਪੁੱਛ ਲੈਂਦੇ ਆ ਕੀ ਗੱਲਬਾਤ ਉੱਥੇ, ਫੋਨ ਕਰਕੇ ਪੁੱਛਦਾ ਉਹਨਾਂ ਨੂੰ।
ਮੈਨੂੰ ਛੇਤੀ ਦੱਸੀ ਆ, ਜੇ ਤੂੰ ਕਿਤੇ ਬਾਹਰ ਅੰਦਰ ਵੀ ਹੋਇਆ ਨਾ ਤਾਂ ਕਿਤੇ ਐਵੇਂ ਨਾ ਖਾਲੀ ਹੱਥ ਲੈ ਕੇ ਆ ਜੀ, ਪੰਜ ਕਿਲੋ ਲੱਡੂ ਨਾਲ ਲੈ ਕੇ ਆਈ। ਹਾਂ, ਮੈਂ ਆਸ ਗੁਆਂਢ ਦੇ ਸਭ ਦੇ ਮੂੰਹ ਮਿੱਠੇ ਵੀ ਕਰਵਾਣੇ ਆ।
ਚੱਲ ਠੀਕ ਹੈ, ਚੰਗਾ ਮਾਂ, ਮੈਂ ਚੱਲਦਾ ਫਿਰ।
ਚੱਲ ਪੁੱਤ, ਜੇ ਤੂੰ ਜਾਣਾ ਤਾਂ ਜਾ, ਪਰ ਮੈਨੂੰ ਫੋਨ ਕਰਕੇ ਦੱਸ ਦੀ ਕਿ ਕੀ ਬਣਿਆ।
ਚੱਲ ਠੀਕ ਹੈ ਮਾਂ, ਚੰਗਾ। ਜੇ ਤੂੰ ਕਹਿੰਦੀ ਹੈ ਤਾਂ ਤੇਰੇ ਸਾਹਮਣੇ ਫੋਨ ਲਾ ਲਵਾਂ, ਜਿਹੜਾ ਤੇਰਾ ਵੀ ਚਿੱਤ ਖੁਸ਼ ਹੋ ਜਾਊਗਾ।
ਹਾਂ ਹਾਂ, ਤੂੰ ਪੁੱਛ ਉਹਨਾਂ ਨੂੰ ਫੋਨ ਲਾ ਕੇ।
ਹਾਂ ਬਈ, ਕੀ ਬਣਿਆ? ਮੈਂ ਚਾਚਾ ਬਣਿਆ ਕਿ ਨਹੀਂ ਬਣਿਆ? ਹੈਲੋ, ਕੀ ਬਣਿਆ? ਮੈਂ ਚਾਚਾ ਬਣਿਆ ਕਿ ਨਹੀਂ ਬਣਿਆ?
ਉਹ ਨਹੀਂ ਨਹੀਂ, ਹਾਲੇ ਤਾਂ ਚਿਰ ਲੱਗੂਗਾ, ਡਾਕਟਰ ਚੈੱਕ ਕਰ ਰਹੀ ਆ, ਦੇਖੋ ਸ਼ਾਇਦ ਵੱਡੇ ਆਪਰੇਸ਼ਨ ਨੂੰ ਕਹਿੰਦੇ ਨੇ।
ਚੱਲ ਮੇਰੀ ਲੋੜ ਆ ਤਾਂ ਉੱਥੇ ਮੈਂ ਆਵਾਂ।
ਉਹ ਨਹੀਂ ਨਹੀਂ, ਤੈਨੂੰ ਹੁਣ ਵੀ ਕੋਈ ਲੋੜ ਨਹੀਂ, ਮੇਰੇ ਅਜੇ ਕੋਈ ਲੋੜ ਨਹੀਂ। ਮੇਰੀ ਸੱਸ ਤੇ ਉਹਦੇ ਭਰਾ ਭਰਜਾਈ ਇੱਥੇ ਆਏ ਹੋਏ ਨੇ, ਅਸੀਂ ਤੇ ਸਭ ਸੰਭਾਲ ਲਾਂਗੇ, ਤੂੰ ਅਜੇ ਘਰੇ ਹੀ ਰਹਿ।
ਚੱਲ ਠੀਕ ਹੈ, ਚੰਗਾ। ਤੂੰ ਮੈਨੂੰ ਨਾ ਜੇ ਸਭ ਤੋਂ ਪਹਿਲਾਂ ਮੈਨੂੰ ਫੋਨ ਕਰੀ, ਠੀਕ ਹੈ? ਮੈਂ ਨੌਂ ਮਹੀਨੇ ਤੋਂ ਉੱਤੋਂ ਵੇਟ ਕਰ ਰਿਹਾ ਚਾਚਾ ਬਣਨ ਦੀ।
ਹਾਂ ਹਾਂ, ਤੈਨੂੰ ਹੀ ਫੋਨ ਕਰੂੰਗਾ, ਫਿਕਰ ਕਾਹਨੂੰ ਕਰਦਾ ਤੂੰ।
ਚੱਲ ਠੀਕ ਆ ਭਰਾ।
ਹਾਂ ਦੱਸ, ਕੀ ਕਹਿੰਦਾ ਉਹ? ਲੈ ਗਏ ਬਹੂ ਨੂੰ ਅੰਦਰ?
ਮੈਂ ਬਾਈ ਨੂੰ ਫੋਨ ਕੀਤਾ, ਬਾਈ ਮੈਨੂੰ ਕਹਿੰਦਾ ਉਹ ਅੰਦਰ ਚੈੱਕ ਕਰ ਰਹੇ ਨੇ ਤੇ ਵੱਡੇ ਆਪਰੇਸ਼ਨ ਦੀ ਕੋਈ ਗੱਲ ਕਰ ਰਹੇ ਨੇ।
ਲੈ ਦੇਖ ਲਾ, ਮੈਂ ਤਾਂ ਉਹਨੂੰ ਪਹਿਲਾਂ ਹੀ ਕਹਿੰਦੀ ਹੁੰਦੀ ਸੀ ਵੀ ਇਹ ਕੰਮ ਧੰਦੇ ਨੂੰ ਹੱਥ ਲਾ ਲਾ, ਹਰ ਟਾਈਮ ਬਸ ਪਈ ਹੋਈ ਰਹਿੰਦੀ ਸੀਗੀ। ਆ ਹੁਣ ਚੰਗੀ ਹੋ ਗਈ ਢਿੱਡ ਪੜਵਾ ਕੇ।
ਚੱਲ ਕੋਈ ਗੱਲ ਨਹੀਂ ਮਾਂ, ਢਿੱਡ ਵੀ ਤਾਂ ਆਪਣੇ ਬੱਚੇ ਲਈ ਬਣਵਾਊਗੀ, ਆਪਣੇ ਘਰ ਨੂੰ ਅੰਸ਼ ਦਊਗੀ।
ਨਾ ਮੈਂ ਨਹੀਂ ਜਾਣਦੀ ਆਪਰੇਸ਼ਨ ਆਪਰੇਸ਼ਨ ਨੂੰ। ਆ ਕਿਹੜਾ ਇੱਕ ਵਾਰੀ ਮੇਰੇ ਪੋਤਾ ਹੋ ਜਵੇ, ਫੇਰ ਦੱਸੂ ਪਿੰਡ ਵਾਲਿਆਂ ਨੂੰ ਕਿ ਛਿੰਦਰਪਾਲ ਦੇ ਵੀ ਪੋਤਾ ਹੋਇਆ ਪੋਤਾ।
ਚੰਗਾ ਮੈਂ ਚੱਲਦਾ, ਮੈਂ ਦੁਕਾਨ ਖੋਲਣੀ ਹੈ, ਜੇ ਬਾਈ ਦਾ ਫੋਨ ਆਉਂਦਾ ਤਾਂ ਮੈਂ ਤੈਨੂੰ ਘਰੇ ਆ ਕੇ ਦੱਸਦਾ।
ਚੱਲ ਚੰਗਾ ਪੁੱਤ, ਮੇਰੇ ਤਾਂ ਕੰਨ ਤਰਸੇ ਪਏ ਆ ਪੋਤੇ ਦੀ ਖੁਸ਼ਖਬਰੀ ਸੁਣਨ ਲਈ।
ਮਾਂ ਵੀ ਦੇਖ ਲੈ ਕਿਵੇਂ ਪੋਤੇ ਦੀ ਉਡੀਕ ਕਰਦੀ ਹੈ। ਚੱਲ ਦਾਦੀ ਬਣਨ ਦਾ ਚਾਅ ਤਾਂ ਹੁੰਦਾ ਹੀ ਆ।
ਹਾਏ ਵੇ, ਅੱਜ ਤਾਂ ਮੇਰੀ ਅੱਡੀ ਪੁੰਜੇ ਨਹੀਂ ਲੱਗਦੀ, ਅੱਜ ਤਾਂ ਮੇਰਾ ਵਾਰਸ ਆਉਣ ਵਾਲਾ ਆ। ਹੇ ਰੱਬਾ, ਹੁਣ ਤਾਂ ਤੂੰ ਕੋਈ ਚੰਗੀ ਖਬਰ ਹੀ ਸੁਣਾਈ। ਹਾਂ ਪੁੱਤ, ਕੀ ਹੋਇਆ?
ਵਧਾਈਆਂ ਹੋਣ ਮੰਮੀ, ਤੈਨੂੰ, ਤੂੰ ਦਾਦੀ ਬਣ ਗਈ।
ਵੇਖਿਆ ਪੁੱਤ, ਮੈਂ ਕਹਿੰਦੀ ਸੀ ਨਾ ਆਪਣੇ ਘਰੇ ਪੋਤਾ ਹੀ ਆਊਗਾ, ਤੈਨੂੰ ਸਵਾ ਵਧਾਈਆਂ।
ਉਹ ਨਹੀਂ ਨਹੀਂ ਮੰਮੀ, ਤੂੰ ਪੋ ਤੂੰ ਪੁੱਤ ਦੀ ਨਹੀਂ, ਪੋਤੀ ਦੀ ਦਾਦੀ ਬਣੀ ਆ, ਆਪਣੇ ਆਪਣੇ ਘਰ ਧੀ ਹੋਈ ਆ।
ਨਾ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ, ਆਪਣੀ ਕੁੜੀ ਨਹੀਂ ਹੋ ਸਕਦੀ ਟੋਨੀ?
ਉਹ ਮੰਮੀ, ਬਸ ਤੂੰ ਤਿਆਰੀ ਕਰ ਸਾਡੇ ਘਰੇ ਆਉਣ ਦੀ, ਅਸੀਂ ਆਪਣੀ ਰਾਜਕੁਮਾਰੀ ਨੂੰ ਲੈ ਕੇ ਛੇਤੀ ਤੋਂ ਛੇਤੀ ਆਉਂਦੇ ਹਾਂ।
ਬੂ ਨੀ ਮੈਂ ਮਰ ਜਾ, ਆ ਪੱਥਰ ਮਾਰਿਆ ਮੇਰੇ ਪੁੱਤ ਦੇ ਮੱਥੇ।
ਲੈ ਮੰਮੀ, ਉਹੀ ਗੱਲ ਹੋਈ ਜਿਹੜੀ ਗੱਲ ਦਾ ਤੈਨੂੰ ਡਰ ਸੀਗਾ। ਇਸੇ ਕਰਕੇ ਮੈਂ ਦੁਕਾਨ ਤੋਂ ਘਰੇ ਆਇਆ ਮੈਂ। ਵੀਰਾ ਤੇ ਭਾਬੀ ਘਰੇ ਲੈ ਕੇ ਆਏ ਨੇ ਜਵਾਕ ਨੂੰ, ਕੋਈ ਕਲੇਸ਼ ਨਾ ਮਾ ਕਰੀ।
ਨਾ ਐਵੇਂ ਕਿਵੇਂ ਦੇ ਦਿੱਤਾ? ਮੈਨੂੰ ਤਾਂ ਪਹਿਲਾਂ ਪੋਤਾ ਹੀ ਚਾਹੀਦਾ ਸੀ, ਪੋਤੀ ਤਾਂ ਮੈਨੂੰ ਬਿਲਕੁਲ ਹੀ ਮਨਜ਼ੂਰ ਨਹੀਂ।
ਚੱਲ ਬਾਈ ਤੇ ਭਾਬੀ ਦੇ ਸਾਹਮਣੇ ਕਰਨਗੇ, ਬਾਈ ਤੇ ਭਾਬੀ ਦੇ ਮਨ 'ਚ ਕੀ ਗੱਲ ਆਊਗੀ?
ਨਾ ਆਈ ਜਾਵੇ, ਮੈਨੂੰ ਕਿਸੇ ਦਾ ਡਰ ਨਹੀਂ ਹੈ।
ਚੱਲ ਮੰਮੀ, ਤੂੰ ਕਿਹੜਾ ਕਿਸੇ ਦੀ ਸੁਣਨੀ ਹੈ, ਆਪਣੇ ਮਨ ਦੀ ਕਰਨੀ ਹੈ, ਫਿਰ ਚੱਲੀ ਚੱਲ।
ਦੇਖ ਨਾ ਕਿੱਦਾਂ ਮੈਨੂੰ ਮੱਤਾ ਦੇਣ ਲੱਗੇ ਆ, ਅੱਗ ਲੱਗੇ, ਮੇਰੇ ਤੋਂ ਤਾਂ ਹੁਣ ਕੰਮ ਕਾਰ ਵੀ ਨਹੀਂ ਹੁੰਦਾ, ਛਾਣ ਪ੍ਰਾਣੀ ਨਿਕਲ ਗਏ ਮੇਰੇ ਤਾਂ, ਮੈਂ ਤਾਂ ਆਰਾਮ ਹੀ ਕਰਦੀ ਆ।
ਲੈ ਮੰਮੀ ਉੱਠ ਖੜ, ਉਹ ਦਰਵਾਜ਼ੇ ਤੇ ਆ ਗਏ ਨੇ ਬੀਆ ਭਾਬੀ, ਆ ਜਾ।
ਨਾ ਫਿਰ ਮੈਂ ਕੀ ਕਰਾਂ, ਆਏ ਰਹਿਣ ਦੇ, ਮੈਂ ਕੀ ਉਹਨਾਂ ਦੀ ਆਰਤੀ ਉਤਾਰਨੀ ਆ?
ਚੱਲ ਉੱਠ ਖੜ ਮੰਮੀ, ਜਵਾਕ ਪਹਿਲੀ ਵਾਰੀ ਆਇਆ ਤੇ ਬੰਦ ਸ਼ਗਨ ਤਾਂ ਕਰਦੇ।
ਨਾ ਸ਼ਗਨ ਤਾਂ ਮੈਂ ਤਾਂ ਕਰਦੀ ਜੇ ਮੇਰੇ ਪੋਤਾ ਹੁੰਦਾ, ਆ ਪੱਥਰਾਂ ਦੇ ਸ਼ਗਨ ਕੌਣ ਕਰਦਾ?
ਹੁਣ ਮਾਂ ਤੇਰੇ ਨਾਲ ਕਿਹੜਾ ਮੱਥਾ ਮਾਰੇ, ਤੂੰ ਕਿਹੜਾ ਕਿਸੇ ਕੰਜਰ ਦੀ ਮੰਨੀ ਐ?
ਨਾ ਜੇ ਮੈਂ ਨਾ ਮੰਨੀ ਨਾ ਤਾਂ ਆਪਣੀ ਭਤੀਜੀ ਦੇ ਤੂੰ ਆਪ ਸ਼ਗਨ ਕਰ ਲਾ, ਆ ਮੇਰੇ ਤੋਂ ਪੱਥਰਾਂ ਦੇ ਸ਼ਗਨ ਨਹੀਂ ਹੁੰਦੇ।
ਜੀ ਕੀ ਗੱਲ, ਆਪਾਂ ਬਾਹਰ ਖੜੇ ਆ, ਮੰਮੀ ਜੀ ਹੋਣੀ ਆਏ ਨਹੀਂ?
ਆਂਦੇ ਹੋਣੇ ਆ, ਤਿਆਰੀ ਕਰਦੇ ਹੋਣੇ ਸ਼ਗਨਾਂ ਦੀਆਂ।
ਹਮ, ਨਹੀਂ ਮੰਮੀ ਜੀ ਖੁਸ਼ ਤਾਂ ਹੈਗੇ ਨੇ ਆਪਣੀ ਧੀ ਨੂੰ ਲੈ ਕੇ, ਕਿਉਂਕਿ ਉਹ ਹਸਪਤਾਲ ਵੀ ਨਹੀਂ ਮਿਲਣ ਆਏ।
ਉਹ ਤੂੰ ਕਿਹੋ ਜਿਹੀ ਗੱਲ ਕਰਦੀ ਆ? ਮੰਮੀ ਇਕੱਲੀ ਘਰੇ ਆ, ਇਸ ਕਰਕੇ ਉਹਨੂੰ ਸਾਰੇ ਕੰਮ ਕਰਨੇ ਪੈਂਦੇ ਆ। ਉਹਨੂੰ ਕਿਉਂ ਨਹੀਂ ਖੁਸ਼ੀ ਹੋਊਗੀ ਆਪਣੇ ਬੱਚੇ ਦੀ? ਆਪਣੇ ਪੋਤੇ ਪਾਤੀਆਂ ਦਾ ਤਾਂ ਮਾਂ ਦਾਦੀ ਨੂੰ ਚਾਅ ਹੀ ਬੜਾ ਹੁੰਦਾ।
ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਮੰਨ ਹੀ ਲੈਂਦੀ ਹਾਂ, ਪਰ ਮੈਨੂੰ ਲੱਗਦਾ ਨਹੀਂ ਕਿ ਮੰਮੀ ਜੀ ਨੂੰ ਖੁਸ਼ੀ ਹੈ ਧੀ ਹੋਣ ਦੀ। ਮੇਰਾ ਦਿਲ ਐਵੇਂ ਕਹਿ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੰਮੀ ਤਾਂ ਭੱਜੀ ਆਊਗੀ। ਕੀ ਗੱਲ, ਤੂੰ ਇਕੱਲਾ ਹੀ ਆ ਗਿਆ, ਮੰਮੀ ਕਿੱਥੇ ਆ?
ਬਾਈ ਮੰਮੀ ਦੀ ਸਿਹਤ ਸੈੱਟ ਨਹੀਂ ਸੀ, ਮੰਮੀ ਅੰਦਰ ਪਈ ਹੋਈ ਐ। ਮੈਂ ਆਪਣੀ ਭਤੀਜੀ ਦਾ welcome ਕਰਨ ਲਈ ਆਪ ਹੀ ਆ ਗਿਆ।
ਨਾ ਨਾ ਪਰਮ, ਤੈਨੂੰ ਝੂਠ ਬੋਲਣ ਦੀ ਕੋਈ ਲੋੜ ਨਹੀਂ। ਮੈਨੂੰ ਤਾਂ ਸਮਝ ਉਦੋਂ ਹੀ ਆ ਗਈ ਸੀ ਜਦੋਂ ਮੰਮੀ ਜੀ ਹਸਪਤਾਲ 'ਚ ਸਾਨੂੰ ਦੇਖਣ ਵੀ ਨਹੀਂ ਆਏ ਸੀ।
ਭਰਜਾਈ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਐ? ਧੀਆ ਪੁੱਤਾਂ ਦਾ ਦੱਸ ਕਿਹਨੂੰ ਨਹੀਂ ਚਾਅ ਹੁੰਦਾ? ਮੈਨੂੰ ਤਾਂ ਚਾਚਾ ਬਣਨ ਦਾ ਚਾਅ ਹੀ ਬੜਾ ਈ। ਅੱਜ ਕੱਲ ਧੀਆ ਪੁੱਤਾਂ 'ਚ ਕੌਣ ਫਰਕ ਕਰਦਾ ਈ?
ਤੂੰ ਸਹੀ ਕਹਿੰਦਾ ਪਰਮ, ਜਿਹੜੇ ਘਰ ਧੀਆਂ ਹੁੰਦੀਆਂ ਉਹ ਬਹੁਤ ਭਾਗਾਂ ਵਾਲਾ ਘਰ ਹੁੰਦਾ। ਕਰਮ ਉਹ ਘਰ ਕਰਮਾਂ ਵਾਲਾ ਹੁੰਦਾ ਜਿੱਥੇ ਰੱਬ ਧੀ ਦਿੰਦਾ। ਤੂੰ ਨਹੀਂ ਜਾਣਦਾ, ਮੇਰਾ ਤਾਂ ਪੈਰ ਹੀ ਨਹੀਂ ਭੂੰਜੇ ਲੱਗ ਰਿਹਾ ਜਦੋਂ ਦੀ ਰੱਬ ਨੇ ਧੀ ਦੀ ਦਾਤ ਬਖਸ਼ੀ ਹੈ।
ਚਲੋ ਜੀ, ਤੁਸੀਂ ਤਾਂ ਮੈਨੂੰ ਸਮਝਿਆ, ਮੇਰੀ ਧੀ ਨੂੰ ਅਪਣਾਇਆ, ਮੇਰੇ ਲਈ ਇੰਨਾ ਹੀ ਬਹੁਤ ਹੈ। ਪਰ ਮੰਮੀ ਜੀ ਇਹ ਸਭ ਕੁਝ ਕਰਨਗੇ ਮੈਂ ਸੋਚਿਆ ਵੀ ਨਹੀਂ ਸੀ।
ਚੱਲ ਚੱਲ ਕੋਈ ਗੱਲ ਨਹੀਂ ਭਾਬੀ, ਤੂੰ ਮੰਮੀ ਦੇ ਹੱਥ 'ਚ ਜਦੋਂ ਕੁੜੀ ਫੜਾਈ ਉਦੋਂ ਸਾਰੇ ਗੁੱਸੇ ਗਿਲੇ ਖਤਮ ਹੋ ਜਾਣੇ ਮਾਤਾ ਦੇ। ਚੱਲ ਆਇਆ, ਹੁਣ ਸਾਰੀ ਗੱਲਾਂ ਇੱਥੇ ਹੀ ਕਰਨੀ ਆਪਾਂ।
ਚਲੋ।
ਰੁਕੋ ਰੁਕੋ ਭਾਬੀ, ਮੈਨੂੰ ਤੇਲ ਤਾਂ ਲਿਆ ਦਿਓ, ਤੇਲ ਤਾਂ ਚੋਈਏ।
ਇੱਕ ਮਿੰਟ ਖੜ, ਮੈਂ ਤੇਲ ਦੀ ਕੋਲੀ ਰੱਖ ਕੇ ਆਇਆ। ਆਹ ਜਵਾਕ ਦਾ ਮੈਨੂੰ ਫੜਾ ਦਿਓ। ਆਹ ਤੁਸੀਂ ਬਹੁਤ ਲਾਡ ਕਰ ਲਿਆ, ਮੈਂ ਆਪਣੀ ਲਾਡੋ ਨਾਲ ਧੀ ਰਾਣੀ ਨਾਲ ਮੈਂ ਲਾਡ ਕਰਦਾ ਹੁਣ।
ਲੈ ਦੇਖ ਲੈ ਲਵੀ, ਕਿੱਦਾਂ ਦੀਆਂ ਗੱਲਾਂ ਕਰਦਾ। ਹਜੇ ਤਾਂ ਉਹ ਸਾਰੀ ਤਿੰਨ ਦਿਨਾਂ ਦੀ ਹੈ, ਇਹਦੇ ਨਾਲ ਕੀ ਖੇਡੇਂਗਾ ਤੂੰ? ਜਦੋਂ ਖੇਡਣ ਜੋਗੀ ਹੋ ਗਈ ਫੇਰ ਤੂੰ ਖੇਡਿਆ ਨਹੀਂ ਕਰਨਾ, ਫੇਰ ਤੂੰ ਭੱਜਿਆ ਕਰਨਾ, ਲੁਕ ਲੁਕ ਕੇ ਨਿਕਲ ਜਾ ਕਰਨਾ ਤੂੰ।
ਚੱਲ ਕੋਈ ਗੱਲ ਨਹੀਂ, ਇਹ ਤਾਂ ਦੇਖ ਲਾਂਗੇ ਡੈਡੀ ਭੱਜਦਾ ਕਿ ਚਾਚਾ ਭੱਜਦਾ ਵਾ।
ਹਾਂ ਹਾਂ, ਉਹ ਵੀ ਦਿਨ ਦੂਰ ਨਹੀਂ।
ਚੱਲ ਕੋਈ ਨਹੀਂ, ਆਇਓ ਭਾਬੀ ਜੀ ਅੰਦਰ।
ਰੁਕੋ ਪਰਮ, ਪਰਮ ਡਾਕਟਰ ਨੂੰ ਇਹਨੂੰ ਮੈਂ ਦਾਦੀ ਜੀ ਦਾ ਆਸ਼ੀਰਵਾਦ ਤਾਂ ਦਵਾ ਦਵਾਂ।
ਹਾਂ ਹਾਂ, ਤੇਰੀ ਇਹ ਵੀ ਖੁਆਇਸ਼ ਪੂਰੀ ਕਰ ਦਿੰਦੇ ਆ। ਚਲੋ।
ਖਬਰਦਾਰ ਜੇ ਇਸ ਪੱਥਰ ਨੂੰ ਮੇਰੇ ਕਮਰੇ 'ਚ ਲੈ ਕੇ ਆਈ ਤਾਂ।
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਉਹ ਮੇਰੀ ਧੀ ਆ, ਕੋਈ ਪੱਥਰ ਨਹੀਂ।
ਤੇਰੀ ਧੀ ਨੂੰ ਛੱਡ, ਦੁਨੀਆ ਦੀ ਸਾਰੀਆਂ ਧੀਆਂ ਹੀ ਪੱਥਰ ਨੇ ਮੇਰੇ ਲਈ। ਜੇ ਮੇਰੇ ਕਮਰੇ 'ਚ ਆਣਾ ਸੀ ਨਾ ਤਾਂ ਪੱਥਰ ਦੀ ਜਗ੍ਹਾ ਪੋਤਾ ਲੈ ਕੇ ਆਂਦੇ। ਲੈ ਜਾਓ ਆਪਦੀ ਇਸ ਧੀ ਨੂੰ, ਮੇਰੇ ਮੇਰੇ ਕੋਲ ਇਸ ਨੂੰ ਦੇਣ ਵਾਸਤੇ ਕੁਝ ਵੀ ਨਹੀਂ ਹੈ।
ਮੰਮੀ ਜੀ, ਤੁਸੀਂ ਆ ਕੀ ਕਹਿ ਰਹੇ ਹੋ? ਇਹ ਤੁਹਾਡੀ ਪੋਤੀ ਹੈ, ਤੁਹਾਡੇ ਪੁੱਤ ਦੀ ਧੀ ਹੈ।
ਇਸੇ ਗੱਲ ਦਾ ਤਾਂ ਦੁੱਖ ਹੈ ਕਿ ਰੱਬ ਨੇ ਪੱਥਰ ਮਾਰਿਆ, ਪੁੱਤ ਨਹੀਂ ਦਿੱਤਾ। ਆ ਮੈਨੂੰ ਤਾਂ ਰੱਬ ਤੇ ਹਰ ਖਾਈ ਜਾਂਦਾ ਹੈ, ਜੇ ਇਹਦੀ ਜਗ੍ਹਾ ਪਹਿਲਾਂ ਪੁੱਤ ਦੇ ਦਿੰਦਾ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਮੇਰੇ ਲਈ ਮੇਰੀ ਧੀ ਹੀ ਪੁੱਤਾਂ ਤੋਂ ਵੱਧ ਕੇ ਆ। ਮੈਂ ਤਾਂ ਤੁਹਾਡਾ ਆਸ਼ੀਰਵਾਦ ਦਵਾਉਣ ਆਇਆ ਸੀ, ਪਰ ਨਹੀਂ, ਤੁਸੀਂ ਇਸ ਦੇ ਲਾਇਕ ਹੀ ਨਹੀਂ। ਚੱਲ ਲਵੀ, ਚੱਲੀਏ ਆਪਣੇ ਕਮਰੇ 'ਚ।
ਨਾ, ਇਹਨੂੰ ਸਾਂਭੂ ਕੌਣ? ਤੂੰ ਇੱਥੇ ਲੈ ਆਇਆ, ਇਹਦਾ ਤਾਂ ਵੱਡਾ ਆਪਰੇਸ਼ਨ ਹੋਇਆ, ਇਹਦਾ ਜਨੇਪਾ ਕੌਣ ਵੇਖੂ? ਮੇਰੇ ਤੋਂ ਕੁਝ ਨਹੀਂ ਹੋਣਾ। ਇਹਨੂੰ ਕਹਿ ਦੇ ਆਪਣੀ ਮਾਂ ਕੋਲ ਚਲੀ ਜਾਵੇ।
ਕੋਈ ਗੱਲ ਨਹੀਂ ਮਾਂ, ਜੇ ਤੇਰੇ ਤੋਂ ਇਹਦਾ ਕੁਝ ਨਹੀਂ ਸਾਂਭ ਕੁਝ ਨਹੀਂ ਸੰਭਲਦਾ ਤਾਂ ਮੈਂ ਹੈਗਾ ਆਪਣੀ ਧੀ ਤੇ ਆਪਣੀ ਜਨਾਨੀ ਨੂੰ ਸਾਂਭਣ ਲਈ। ਚੱਲ ਚੱਲੀਏ। ਮੰਮੀ, ਕੋਈ ਗੱਲ ਨਹੀਂ, ਜੇ ਤੁਹਾਡੇ ਤੋਂ ਕੁਝ ਨਹੀਂ ਸੰਭਲਦਾ ਤੇ ਮੈਂ ਹੈਗਾ ਆਪਣੀ ਧੀ ਤੇ ਆਪਣੀ ਜਨਾਨੀ ਨੂੰ ਸਾਂਭਣ ਲਈ। ਚੱਲ ਅਭੀ, ਚੱਲੀਏ ਆਪਾਂ।
ਨਾ ਲੱਗਿਆ ਪਤਾ ਤੁਹਾਨੂੰ ਕਿਉਂ ਰੋਕਦਾ ਸੀ ਤੁਹਾਨੂੰ ਮੈਂ ਮੰਮੀ ਦੇ ਕਮਰੇ ਤੋਂ ਜਾਣ ਦਾ? ਇਸੇ ਗੱਲ ਦਾ ਤਾਂ ਮੈਨੂੰ ਡਰ ਸੀਗਾ।
ਕੋਈ ਗੱਲ ਨਹੀਂ ਪਰਮ, ਮੈਨੂੰ ਮੰਮੀ ਦੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਮੇਰੀ ਧੀ ਆ, ਮੈਨੂੰ ਪਤਾ ਮੈਂ ਉਹਦਾ ਪਾਲਣ ਪੋਸ਼ਣ ਕਿਵੇਂ ਕਰਨਾ। ਮੈਨੂੰ ਕਿਸੇ ਦੀ ਕੋਈ ਜ਼ਰੂਰਤ ਦੀ ਲੋੜ ਨਹੀਂ।
ਮੇਰੇ ਘਰੇ ਧੀ ਹੋਈ ਆ, ਇਸ ਗੱਲ ਦਾ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਚੱਲ ਵੀ ਤੂੰ ਆਰਾਮ ਕਰ, ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਮੈਂ ਆਪਣੀ ਧੀ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਚੱਲ ਤੂੰ ਰੈਸਟ ਕਰ, ਚਲੋ।
ਤੇ ਰੈਸਟ ਕਰ ਲੈਣੀ ਆ, ਆਵਾਜ਼ ਮਿਊਟ ਕਰਦੀ, ਠੀਕ ਹੈ।
ਜੀ ਤੁਸੀਂ ਮੈਨੂੰ ਮੇਰੇ ਪੇਕੇ ਛੱਡੋ।
ਕੀ ਗੱਲ, ਤੈਨੂੰ ਮੰਮੀ ਦੀਆਂ ਕਈਆਂ ਗੱਲਾਂ ਦਾ ਇੰਨਾ ਗੁੱਸਾ ਆ ਗਿਆ ਜਿਹੜਾ ਹੁਣ ਤੂੰ ਪੇਕੇ ਜਾਣ ਦੀ ਗੱਲ ਕਰ ਰਹੀ ਹੈ?
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਮੈਨੂੰ ਮੰਮੀ ਜੀ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ। ਬਸ ਮੈਨੂੰ ਪਤਾ ਨਹੀਂ ਸੀ ਕਿ ਮੰਮੀ ਜੀ ਪੋਤਾ ਚਾਹੁੰਦੇ ਆ। ਪਰ ਵੈਸੇ ਬਸ ਤੁਸੀਂ ਮੈਨੂੰ ਮੇਰੇ ਪੇਕੇ ਛੱਡੋ। ਮੈਂ ਤਾਂ ਵੈਸੇ ਹੀ ਕਿਹਾ ਕਿ ਮੈਨੂੰ ਮੇਰੇ ਪੇਕੇ ਛੱਡੋ। ਤੁਹਾਨੂੰ ਨਹੀਂ ਪਤਾ ਜਵਾਕ ਦਾ ਕਿੰਨੇ ਕੰਮ ਹੁੰਦੇ ਨੇ।
ਨਹੀਂ ਯਾਰ, ਮੈਨੂੰ ਠੀਕ ਨਹੀਂ ਲੱਗਾ। ਮੇਰੇ ਸਹੁਰੇ ਕੀ ਕਹਿਣਗੇ, ਇਹਨਾਂ ਕੋ ਆਪਣੀ ਧੀ ਨਹੀਂ ਸਾਂਭੀ ਗਈ।
ਨਹੀਂ ਜੀ, ਕੁਛ ਨਹੀਂ ਹੁੰਦਾ, ਮੈਂ ਆਪੇ ਸਭ ਸਾਂਭ ਲੂੰਗੀ। ਨਾਲੇ ਜਦ ਨੂੰ ਅਸੀਂ ਆਵਾਂਗੇ, ਕੀ ਪਤਾ ਮੰਮੀ ਜੀ ਉਦੋਂ ਤੱਕ ਸੰਭਲ ਹੀ ਜਾਣ, ਸੱਚ ਨੂੰ ਕਬੂਲ ਕਰ ਹੀ ਲੈਣ ਕਿ ਪੋਤਾ ਨਹੀਂ ਪੋਤੀ ਹੈ।
ਨਹੀਂ ਯਾਰ, ਮੈਨੂੰ ਇਹ ਠੀਕ ਨਹੀਂ ਲੱਗਦਾ, ਇਹ ਸਹੀ ਨਹੀਂ।
ਨਹੀਂ ਜੀ, ਮੈਂ ਕਿਹੜਾ ਉੱਥੇ ਸਦਾ ਲਈ ਚੱਲੀ ਹਾਂ, ਬਸ ਦੋ ਢਾਈ ਮਹੀਨਿਆਂ ਦੀ ਗੱਲ ਹੈ। ਉੱਥੇ ਨਾਲੇ ਮੈਨੂੰ ਸੰਭਲੇ ਕਿੰਨੇ ਜਣੇ ਆ। ਇੱਥੇ ਤੁਸੀਂ ਇਕੱਲੇ ਕੀ ਕੁਝ ਕਰੋਗੇ? ਮੈਨੂੰ ਸਾਂਭੋਗੇ ਜਾਂ ਗੁੜੀਆਂ ਨੂੰ? ਤੁਸੀਂ ਫਿਕਰ ਨਾ ਕਰੋ, ਉੱਥੇ ਸਭ ਨੇ ਸਾਂਭ ਲੈਣਾ। ਤੁਸੀਂ ਬਸ ਛੱਡ ਆਓ ਮੈਨੂੰ।
ਨਹੀਂ ਯਾਰ, ਮੈਨੂੰ ਠੀਕ ਨਹੀਂ ਲੱਗਦਾ। ਬਾਕੀ ਚੱਲ ਮੈਂ ਸੋਚਦਾ, ਦੇਖਦਾ।
ਸਹੀ ਕਹਿੰਦਾ ਵੀਰੇ ਤੂੰ, ਭਾਬੀ ਤੇ ਗੁੜੀਆ ਨੂੰ ਪੇਕੇ ਛੱਡਿਆ।
ਯਾਰ, ਤੂੰ ਮੈਨੂੰ ਇਹ ਗੱਲਾਂ ਕਹਿ ਰਿਹਾ?
ਨਹੀਂ ਭਾਈ, ਤੂੰ ਮੈਨੂੰ ਗਲਤ ਨਾ ਸਮਝ। ਮੈਂ ਘਰ ਦੇ ਹਾਲਾਤਾਂ ਨੂੰ ਦੇਖ ਕੇ, ਜਿਸ ਹਿਸਾਬ ਨਾਲ ਘਰ ਦਾ ਹਾਲਾਤ ਨੇ, ਭਾਬੀ ਤੇ ਮੰਮੀ ਦਾ ਨਿੱਤ ਦਾ ਕਲੇਸ਼ ਆ। ਇਸੇ ਗੱਲਾਂ ਤੋਂ ਡਰ ਕੇ ਭਾਈ ਮੈਂ ਕਹਿੰਦਾ ਸੀ ਕਿ ਭਾਬੀ ਨੂੰ ਦੋ ਮਹੀਨੇ ਉਹਦੇ ਘਰੇ ਛੱਡ ਦੇ।
ਸਹੀ ਗੱਲ ਹੈ ਤੇਰੀ। ਚੱਲ ਕੋਈ ਨਾ, ਦੇਖਦਾ ਮੈਂ, ਇਸੇ ਬਹਾਨੇ ਤੇਰੀ ਭਾਬੀ ਦੀ ਕਲੇਸ਼ ਤੋਂ ਜਾਨ ਤਾਂ ਛੁੱਟੂਗੀ। ਮੰਮੀ, ਅੱਜ ਮੈਂ ਗੁੜੀਆ ਤੇ ਲਵੀ ਨੂੰ ਲੈਣ ਚੱਲਿਆ, ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਉਹਨਾਂ ਨੂੰ ਕੁਝ ਕਿਹੋ ਨਾ।
ਨਾ ਮੈਂ ਕੀ ਲੈਣਾ, ਤੂੰ ਸਾਂਭ ਆਪਣੀ ਜਨਾਨੀ ਤੇ ਆਪਣੀ ਧੀ ਨੂੰ।
ਚੱਲ ਮੰਮੀ, ਮੈਂ ਤਾਂ ਤੈਨੂੰ ਇੰਨਾ ਕਹਿੰਦਾ ਸੀ ਵੀ ਹੁਣ ਤੂੰ ਆਪਣੇ ਮਨ ਵਿੱਚੋਂ ਆਹ ਧੀ ਪੁੱਤ ਵਾਲਾ ਫਰਕ ਕੱਢ ਦੇ।
ਨਾ ਜਿੰਨੀ ਦੇਰ ਇਹ ਮੈਨੂੰ ਪੋਤਾ ਜੰਮ ਕੇ ਨਹੀਂ ਨਾ ਦਿੰਦੀ, ਓਨੀ ਦੇਰ ਮੈਂ ਮਾਵਾਂ ਧੀਆਂ ਨੂੰ ਕੁਛ ਨਹੀਂ ਸਮਝਦੀ।
ਮੰਮੀ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਪੱਥਰ ਦੇ ਉੱਤੇ ਸਿਰ ਮਾਰਨ ਦਾ ਕੋਈ ਫਾਇਦਾ ਨਹੀਂ।
ਨਾ ਮੈਂ ਕੀ ਮਾੜਾ ਸੋਚਦੀ ਆ, ਜੇ ਇਹ ਇੱਕ ਪੁੱਤ ਜੰਮ ਕੇ ਦੇ ਦਿੰਦੀ।
ਮੰਮੀ, ਇਹਦੇ 'ਚ ਭਰਜਾਈ ਦਾ ਕੀ ਕਸੂਰ ਹੈ? ਆਪਾਂ ਕਿਹੜਾ ਉਹਦਾ ਹੱਥ ਫੜਿਆ ਸੀ ਕਿ ਉਹ ਪੁੱਤ ਜੰਮ ਕੇ, ਮੁੰਡਾ ਜੰਮ ਕੇ ਦੇ ਦਿੰਦੀ।
ਚੱਲ ਯਾਰ, ਚੱਲੀਏ ਆਪਾਂ।
ਅੱਜ ਤੱਕ ਮੇਰੇ ਪੁੱਤ ਕਦੀ ਮੂਹਰੇ ਨਹੀਂ ਬੋਲੇ, ਕਿਵੇਂ ਪੁੱਠੀਆਂ ਪੱਟੀਆਂ ਪੜਾਈਆਂ ਪਈਆਂ ਨੇ। ਆ ਲੈਣ ਦੇ ਇਸ ਵਾਰ ਲਵੀ ਨੂੰ।
ਦੁਕਾਨ ਤੇ ਅੱਜ ਇੰਨਾ ਕੰਮ ਨਹੀਂ ਸੀ, ਇਸ ਲਈ ਮੈਂ ਸੋਚਿਆ ਕਿ ਜਬ ਧੀ ਨਾਲ ਖੇਡੀ ਜਾਵਾਂ।
ਨਾ ਮੈਂ ਤੁਹਾਡੇ ਨਾਲ ਕਿੰਨੀ ਵਾਰ ਮੱਥਾ ਮਾਰ ਲਿਆ ਤੇ ਤੁਹਾਨੂੰ ਇਹ ਗੱਲ ਸਮਝ ਨਹੀਂ ਲੱਗਦੀ। ਧੀਆਂ ਨਾਲ ਇੰਨਾ ਲਾਡ ਨਹੀਂ ਲੜਾਈਦਾ। ਅੱਜ ਜਾ ਕੇ ਨਾ ਇਹਨੂੰ ਅੰਦਰ ਕਮਰੇ 'ਚ ਪਾਇਆ।
ਆਹ ਮੰਮੀ, ਤੂੰ ਕੀ ਗੱਲਾਂ ਕਰੀ ਜਾਂਦੀ ਹੈ? ਸਾਨੂੰ ਤਾਂ ਜਵਾਕ ਨਾਲ ਖੇਡਣ ਵੀ ਨਹੀਂ ਦਿੰਦੀ।
ਮੈਂ ਨਹੀਂ ਖੇਡਣ ਦੇਣਾ, ਜਾ ਕੇ ਇਹਨੂੰ ਉੱਥੇ ਪਾਇਆ।
ਨਾ ਮੰਮੀ, ਤੁਸੀਂ ਐ ਕਿਉਂ ਕਰਦੇ ਹੋ? ਜਵਾਕੜੀ ਨਾਲ ਤੇ ਨਾ ਫਰਕ ਕਰੋ। ਉਹ ਵਿਚਾਰੀ ਕੀ ਕਹਿੰਦੀ, ਉਹਦਾ ਕੀ ਕਸੂਰ ਹੈ ਜੇ ਉਹਨੇ ਇਸ ਘਰ 'ਚ ਜਨਮ ਹੀ ਲੈ ਲਿਆ?
ਨਾ ਨਾ, ਉਹਦਾ ਤਾਂ ਕੋਈ ਕਸੂਰ ਨਹੀਂ, ਸਾਰਾ ਕਸੂਰ ਤੇਰਾ ਜਿਹਨੇ ਆ ਧੀ ਜੰਮ ਕੇ ਸਾਡੇ ਮੱਥੇ ਮੜੀ।
ਉਹ ਮੰਮੀ, ਬਸ ਕਰ ਇਹ ਗੱਲਾਂ ਨੂੰ। ਕੁੜੀ ਤਾਂ ਤਿੰਨ ਮਹੀਨੇ ਦੀ ਹੋ ਗਈ ਹੈ, ਹੁਣ ਪੁਰਾਣੀਆਂ ਗੱਲਾਂ ਨੂੰ ਬੰਦ ਕਰ।
ਨਾ ਮੈਂ ਤਾਂ ਕੋਈ ਗੱਲ ਹੀ ਨਹੀਂ ਕਹੀ, ਮੈਂ ਤਾਂ ਸਿਰਫ ਇੰਨਾ ਹੀ ਕਿਹਾ ਕਿ ਕੁੜੀਆਂ ਨੂੰ ਇੰਨਾ ਲਾਡ ਨਹੀਂ ਕਰੀਦਾ।
ਕੀ ਗੱਲ ਮਾਂ, ਮੈਨੂੰ ਦੱਸ, ਕੁੜੀਆਂ ਨੂੰ ਲਾਡ ਕਿਉਂ ਨਹੀਂ ਕਰੀਦਾ?
ਤੂੰ ਇਹ ਧੀ ਨੂੰ ਇੰਨਾ ਪਿਆਰ ਕਰੇਂਗਾ ਨਾ ਤਾਂ ਰੱਬ ਅੱਗੋਂ ਵੀ ਤੈਨੂੰ ਧੀਆਂ ਹੀ ਦੇਵੇਗਾ। ਔਰ ਰੱਬ ਤੋਂ ਸੁੱਖ ਖੈਰ ਹੀ ਮੰਗਣੀ ਚਾਹੀਦੀ ਹੈ। ਇਸੀ ਕਰਕੇ ਮੈਂ ਇਹੀ ਚਾਹੁੰਦੀ ਹਾਂ ਕਿ ਰੱਬ ਇੱਕ ਪੋਤਾ ਜ਼ਰੂਰ ਦੇਵੇ।
ਨਹੀਂ ਮੰਮੀ, ਤੁਹਾਡਾ ਦਿਮਾਗ ਖਰਾਬ ਹੋ ਗਿਆ। ਮੈਨੂੰ ਤਾਂ ਐਂ ਲੱਗਦਾ ਸੀ ਸਿਰਫ ਤੁਸੀਂ ਕੁੜੀ ਤੋਂ ਹੀ ਖੁਸ਼ ਨਹੀਂ, ਪਰ ਤੁਸੀਂ ਤਾਂ ਸਾਨੂੰ ਉਹਦੀ ਚਾਹ ਲਾਡ ਵੀ ਨਹੀਂ ਕਰਨ ਦੇ ਰਹੇ।
ਨਾ ਨਾ, ਮੈਂ ਜੋ ਕਹਤਾ ਤਾਂ ਕਹਤਾ। ਇਸ ਘਰ ਦੇ ਵਿੱਚ ਧੀਆਂ ਦਾ ਕੋਈ ਇੰਨਾ ਚਾਅ ਲਾਡ ਨਹੀਂ ਕਰੂਗਾ ਤੇ ਮੈਂ ਨਹੀਂ ਚਾਹੁੰਦੀ ਇਸ ਤੋਂ ਬਾਅਦ ਫੇਰ ਦੁਬਾਰਾ ਇਸ ਘਰ ਦੇ ਵਿੱਚ ਧੀਆਂ ਹੀ ਜੰਮਣ।
ਜੀ ਤੁਸੀਂ ਰਹਿਣ ਦਿਓ, ਜਿਵੇਂ ਮੰਮੀ ਜੀ ਨੂੰ ਠੀਕ ਲੱਗਦਾ ਉਵੇਂ ਕਰਨ ਦਿਓ। ਇਹਨਾਂ ਨਾਲ ਕੋਈ ਜਿੱਦਬਾਜ਼ੀ ਨਾ ਕਰੋ।
ਵੀ ਅਸੀਂ ਤੇਰੇ ਕਰਕੇ ਚੁੱਪ ਬੈਠੇ ਆ, ਜਿੱਦਾਂ ਦੀਆਂ ਮੰਮੀ ਗੱਲਾਂ ਕਰਦੀ ਆ, ਸਾਡਾ ਘਰੇ ਆਉਣ ਨੂੰ ਦਿਲ ਨਹੀਂ ਕਰਦਾ।
ਚੱਲ ਹੁਣ ਬਸ, ਇਸ ਤੋਂ ਅੱਗੇ ਨਾ ਕੁਝ ਬੋਲੀ।
ਪਹਿਲਾਂ ਤੇਰਾ ਦੁਕਾਨ ਤੇ ਜੀ ਨਹੀਂ ਸੀ ਲੱਗਦਾ ਤੇ ਹੁਣ ਤੇਰਾ ਘਰੇ ਜੀ ਨਹੀਂ ਲੱਗਦਾ। ਪਤਾ ਨਹੀਂ ਕੀ ਕਰਤਾ ਮੇਰੇ ਪੁੱਤਾਂ ਨੂੰ।
ਕੁਝ ਨਹੀਂ ਮਾਂ, ਬਸ ਰਹਿਣ ਦੇ ਤੂੰ। ਚੱਲ ਯਾਰ, ਆਪਾਂ ਚੱਲੀਏ, ਇੱਥੇ ਇਹੀ ਕੁਛ ਚੱਲਦੇ ਰਹਿਣਾ।
ਨਾ ਕੀ ਗੱਲ ਆ, ਸਾਰਾ ਦਿਨ ਤੂੰ ਇਹਨੂੰ ਚੱਕ ਕੇ ਬੈਠੀ ਰਹਿਨੀ ਆ? ਆ ਕੰਮ ਤੇਰੀ ਮਾਂ ਕਰੂ। ਚੱਲ ਪਾ ਇਹਨੂੰ ਇੱਥੇ ਤੇ ਕਿਸੇ ਕੰਮ ਨੂੰ ਹੱਥ ਪਾ ਲਾ ਜਾ ਕੇ। ਨਾ ਹੁਣ ਇਹਨੂੰ ਕਿੱਥੇ ਚੱਕੀ ਫਿਰਦੀ ਆ? ਪਾਵੇ ਇਹਨੂੰ ਇੱਥੇ, ਕਿਧਰੇ ਨਹੀਂ ਕੁਝ ਹੁੰਦਾ।
ਨਹੀਂ ਮੰਮੀ ਜੀ, ਮੈਂ ਜੇ ਬਾਹਰ ਮੰਜੇ ਤੇ ਪਾਤਾ ਤਾਂ ਇਹਦਾ ਕੌਣ ਧਿਆਨ ਰੱਖੂਗਾ? ਤਾਂ ਮੈਨੂੰ ਨਾਲ ਨਾਲ ਰੱਖ ਰਹੀ ਹਾਂ, ਨਾਲ ਨਾਲ ਕੰਮ ਵੀ ਕਰ ਲੂੰ।
ਕਦੀ ਸੁਣਿਆ ਵੀ ਧੀਆਂ ਨੂੰ ਵੀ ਕਦੀ ਕੁਝ ਹੁੰਦਾ ਆ? ਆ ਸਾਰਾ ਦਿਨ ਇਹਨੂੰ ਚੱਕੀ ਰੱਖਦੀ ਆ ਤਾਂ ਇਹਨੂੰ ਤੇਰੀ ਆਦਤ ਹੋ ਜਾਊਗੀ। ਇਹਨੂੰ ਪਾ ਤੇ ਆਪਣਾ ਕੰਮਕਾਰ ਕਰ। ਲਿਆ ਫੜਾ ਇਹਨੂੰ, ਮੈਂ ਦੇਖਦੀ ਆ। ਨਾ ਕੀ ਹੋਇਆ ਇਹਨੂੰ? ਹੁਣ ਇਹਨੂੰ ਕੀ ਮੌਤ ਪੈ ਗਈ?
ਨੀਚੇ ਗਿਰ ਗਿਆ, ਆਵਾਜ਼ ਆਈ ਮੈਨੂੰ। ਮੰਮੀ ਜੀ, ਤੁਸੀਂ ਤਾਂ ਚਾਹੁੰਦੇ ਹੀ ਸੀਗੇ ਕਿ ਇਹਨੂੰ ਮੌਤ ਆ ਜਾਵੇ। ਤੁਸੀਂ ਤਾਂ ਮੇਰੀ ਧੀ ਦੇ ਦੁਸ਼ਮਣ ਹੀ ਬਣੇ ਪਏ ਹੋ।
ਨਾ ਮੈਂ ਕੀ ਕਹਤਾ ਇਹਨੂੰ? ਮੈਂ ਤਾਂ ਇਹੀ ਪੁੱਛਿਆ ਨਾ ਕਿ ਇਹ ਰੋਂਦੀ ਕਿਉਂ ਪਈ ਆ।
ਨਾ ਮੰਮੀ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਜਵਾਕੜੀ ਨੂੰ ਕੱਲੀ ਨਾ ਛੱਡੋ। ਗਿਰ ਗਈ, ਉਹਦੇ ਪਤਾ ਨਹੀਂ ਕਿੰਨੀ ਕੁ ਸਿਰ ਤੇ ਸੱਟ ਲੱਗੀ। ਡਾਕਟਰ ਨੂੰ ਫੋਨ ਕਰੋ ਹੁਣ।
ਕੀ ਹੋ ਗਿਆ? ਆ ਜਵਾਕ ਡਿੱਗ ਡਿੱਗ ਕੇ ਹੀ ਵੱਡੇ ਹੁੰਦੇ ਨੇ।
ਨਾ ਇਹ ਕੀ ਹੋਇਆ, ਗੁੜੀਆ ਕਿਉਂ ਰੋਈ ਜਾਂਦੀ ਹੈ?
ਨੀਚੇ ਗਿਰ ਗਈ ਦੇਖੋ। ਮੈਂ ਮੰਮੀ ਜੀ ਨੂੰ ਕਿਹਾ ਵੀ ਸੀ ਵੀ ਇਕੱਲੇ ਨਾ ਛੱਡੋ।
ਚੱਲ ਆਪਾਂ ਡਾਕਟਰ ਨੂੰ ਦਿਖਾ ਕੇ ਆਨੇ ਆ ਇਹਨੂੰ ਕੀ ਹੋਇਆ, ਇੰਨਾ ਕਿਉਂ ਰੋਈ ਜਾਂਦੀ ਹੈ।
ਨਾ ਇਹਦੇ ਵਿੱਚ ਡਾਕਟਰ ਨੂੰ ਦਿਖਾਉਣ ਦੀ ਕੀ ਲੋੜ ਹੈ? ਉਹ ਬੱਚੇ ਡਿੱਗਦੇ ਹੀ ਹੁੰਦੇ ਨੇ।
ਨਹੀਂ ਮੰਮੀ, ਤੈਨੂੰ ਕੀ ਹੋ ਗਿਆ? ਤੈਨੂੰ ਮੇਰੀ ਧੀ ਇੰਨੀ ਮਾੜੀ ਲੱਗਦੀ ਆ? ਜੇ ਮੇਰੀ ਧੀ ਤੈਨੂੰ ਇੰਨੀ ਮਾੜੀ ਲੱਗਦੀ ਆ, ਫਿਰ ਅਸੀਂ ਇਹ ਘਰ ਛੱਡ ਕੇ ਚਲੇ ਜਾਂਦੇ ਆ।
ਨਾ ਜਾਣਾ ਤਾਂ ਜਾਓ, ਮੈਂ ਤੁਹਾਡੇ ਤੋਂ ਕਰਾਉਣਾ ਵੀ ਕੀ ਹੈ? ਆ ਇੱਕ ਪੋਤਾ ਤਾਂ ਮੈਨੂੰ ਜੰਮ ਕੇ ਨਹੀਂ ਦੇ ਸਕੀ।
ਵੀ ਮੈਂ ਮੰਮੀ ਦੇ ਮੂੰਹ ਤੋਂ ਆਹੀ ਸੁਣਨਾ ਸੀ, ਜਿਸ ਘਰ 'ਚ ਮੇਰੀ ਕੁੜੀ ਦੇ ਲਈ ਕੋਈ ਥਾਂ ਨਹੀਂ, ਉੱਥੇ ਅਸੀਂ ਰਹਿ ਕੇ ਵੀ ਕੀ ਕਰਨਾ ਵਾ? ਚੱਲ ਚੱਲੀਏ।
ਨਹੀਂ ਰੁਕੋ ਟੋਨੀ, ਆਪਾਂ ਏਦਾਂ ਨਹੀਂ ਜਾਣਾ, ਮੰਮੀ ਨੂੰ ਇਕੱਲਿਆਂ ਛੱਡ ਕੇ ਨਹੀਂ ਜਾਣਾ।
ਲੈ ਦੇਖ ਲਾ ਮਾਂ, ਜੇ ਉਹਨੂੰ ਤੂੰ ਚੰਗੀ ਨਹੀਂ ਸਮਝਦੀ, ਉਹ ਵੀ ਤੈਨੂੰ ਇਕੱਲੇ ਛੱਡ ਕੇ ਜਾਣ ਨੂੰ ਨਹੀਂ ਚਾਹੁੰਦੀ ਤੇ ਤੂੰ ਉਹਨੂੰ ਘਰੋਂ ਕੱਢਣ ਨੂੰ ਫਿਰਦੀ ਹੈ।
ਮੰਮੀ ਜੀ, ਮੈਨੂੰ ਇੱਕ ਗੱਲ ਦੱਸੋ, ਜੇ ਮੇਰੀ ਜਗ੍ਹਾ ਤੁਹਾਡੀ ਆਪਣੀ ਧੀ ਹੁੰਦੀ, ਤੁਸੀਂ ਉਹਦੇ ਨਾਲ ਵੀ ਇਹੋ ਜਿਹਾ ਵਰਤਾਅ ਕਰਦੇ? ਕੀ ਉਹਦੇ ਲਈ ਵੀ ਇੰਨਾ ਪੱਥਰ ਦਿਲ ਰੱਖਦੇ?
ਲਵੀ ਨਹੀਂ, ਮੰਮੀ ਦਾ ਦਿਲ ਪੱਥਰ ਹੀ ਰਹਿਣਾ। ਇਹਦੇ ਕਿਹੜਾ ਕੋਈ ਆਪਣੀ ਧੀ ਆ? ਜਾਂ ਨਾਲੇ ਰੱਬ ਧੀਆਂ ਵੀ ਉਹਨਾਂ ਨੂੰ ਦਿੰਦਾ ਵਾ ਜਿਹੜੇ ਧੀਆਂ ਪਾਲਣ ਦੀ ਔਕਾਤ ਰੱਖਦੇ ਹੋਣ। ਇਹੋ ਜਿਹੇ ਨਿਰਦਈਆਂ ਨੂੰ ਰੱਬ ਧੀਆਂ ਨਹੀਂ ਦਿੰਦਾ।
ਬਸ ਕਰੋ ਜਵਾਕੋ, ਮੈਨੂੰ ਹੋਰ ਸ਼ਰਮਿੰਦਾ ਨਾ ਕਰੋ, ਮੇਰੀਆਂ ਅੱਖਾਂ ਖੁੱਲ ਗਈਆਂ। ਸੌਰੀ। ਬਸ ਕਰੋ ਜਵਾਕੋ, ਮੈਨੂੰ ਹੋਰ ਸ਼ਰਮਿੰਦਾ ਨਾ ਕਰੋ। ਮੈਂ ਭੁੱਲ ਗਈ ਸੀ ਇਸ ਫੁੱਲਾਂ ਵਰਗੀ ਧੀ ਤੇ ਮੈਂ ਇੰਨੇ ਤਸੀਹੇ ਕੀਤੇ ਕਿ ਮੈਂ ਵੀ ਇੱਕ ਧੀ ਆ। ਰੱਬ ਤਾਂ ਮੈਨੂੰ ਇਸ ਗੁਨਾਹ ਦੀ ਵੀ ਮਾਫੀ ਨਹੀਂ ਦਊਗਾ।
ਨਾ ਮੰਮੀ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਆਹ ਲਾਡੋ ਵੱਲ ਦੇਖੋ, ਕਿਵੇਂ ਦਾਦੀ ਦੀ ਬੁੱਕਲ 'ਚ ਆਉਣ ਨੂੰ ਤਰਸ ਰਹੀ ਹੈ।
ਲਿਆ ਪੁੱਤ, ਦੇ ਮੇਰੀ ਲਾਡੋ ਰਾਣੀ ਨੂੰ। ਮੈਂ ਤਾਂ ਹੰਕਾਰੀ ਗਈ ਸੀ, ਪੋਤੇ ਦੇ ਮੋਹ ਦੇ ਵਿੱਚ ਤਾਂ ਅੰਨੀ ਹੋ ਗਈ ਸੀ। ਆ ਰੱਬ ਨੇ ਕਿੱਡੀ ਸੋਹਣੀ ਧੀ ਦਿੱਤੀ ਹੈ, ਹੁਣ ਤਾਂ ਮੈਂ ਇਹਨੂੰ ਆਪਣੇ ਕਾਲਜੇ ਨਾਲ ਲਾ ਕੇ ਰੱਖੂ।
ਹਾਂਜੀ।
ਨਾ ਮੰਮੀ, ਹੁਣ ਦੱਸੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਵਾ ਤੁਹਾਨੂੰ ਆਪਣੀ ਪੋਤੀ ਨੂੰ ਚੁੱਕ ਕੇ?
ਸੱਚ ਪੁੱਛੇ ਨਾ ਤੇ ਆਪਣੇ ਪੁੱਤ ਦੀ ਔਲਾਦ ਨੂੰ ਚੱਕ ਕੇ ਮੇਰੇ ਤਾਂ ਕਾਲਜੇ ਠੰਡ ਹੀ ਪੈ ਗਈ ਆ। ਹੁਣ ਤਾਂ ਮੈਂ ਕੋਈ ਕੰਮ ਕਾਰ ਨਹੀਂ ਕਰਨਾ, ਮੈਂ ਤਾਂ ਸਾਰਾ ਦਿਨ ਆਪਣੀ ਪੋਤੀ ਦੇ ਨਾਲ ਹੀ ਰਿਹਾ ਕਰੂੰ। ਦੱਸ, ਮਨਜ਼ੂਰ ਹੈ ਤੈਨੂੰ?
ਹਾਂਜੀ ਮੰਮੀ ਜੀ, ਮਨਜ਼ੂਰ ਹੈ। ਤੁਸੀਂ ਬਸ ਮੇਰੀ ਧੀ ਨੂੰ ਲਾਡ ਲੜਾਓ ਆਪਣਾ।
ਹੁਣ ਇਹ ਤੇਰੀ ਨਹੀਂ, ਹੁਣ ਇਹ ਦਾਦੀ ਦੀ ਪੋਤੀ ਐ।
ਚੱਲ ਜਾ, ਮੇਰੇ ਲਈ ਚਾਹ ਤੇ ਨਾਸ਼ਤਾ ਬਣਾ ਕੇ ਲਿਆ, ਮੈਂ ਕੰਮ ਤੇ ਵੀ ਜਾਣਾ।
ਹਾਂਜੀ, ਲਿਆਉਂਦੀ ਹਾਂ।
ਨਾ ਨਾ ਪੁੱਤ, ਤੂੰ ਆਹ ਮੇਰੀ ਲਾਡੋ ਰਾਣੀ ਨੂੰ ਧੀ ਤੇ ਇਹਦੇ ਲਈ ਚਾਹ ਨਾਸ਼ਤਾ ਮੈਂ ਬਣਾ ਕੇ ਲਿਆਉਣੀ ਆ।
ਚੱਲ ਤੂੰ ਵੀ ਕਰ ਲਾ ਆਪਣੀ ਸੱਸ ਦੇ ਰਾਜ ਚ ਐਸ਼ ਹੈਂ।
ਹਾਂਜੀ, ਕਰੂੰਗੀ।
ਹਾਂ ਹਾਂ, ਜ਼ਰੂਰ ਕਰਨੀ, ਕਿਉਂ ਨਹੀਂ। ਹੁਣ ਹੋਈ ਆ ਫੈਮਿਲੀ ਸਾਰੀ ਕੰਪਲੀਟ ਦੇ।
ਵਾਹ ਜੀ ਵਾਹ, ਇਹ ਬੰਦੀਆਂ ਧੀਆਂ ਨਾਲ ਬਾਰਾਂ ਹੈ ਆ, ਭਰਾਵਾਂ ਨਾਲ ਸਰਦਾਰੀ, ਭਾਬੀਆਂ ਨਾਲ ਵੀ ਸਰਦਾਰੀ।
ਹੈਲੋ एवਰੀਵਨ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਆਪ ਸਭ ਦੀ ਪਿਆਰੀ Lavi Batwal. ਅਗਰ ਤੁਹਾਨੂੰ ਸਾਡੀ ਇਹ ਮੂਵੀ ਪਸੰਦ ਆਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ। ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਮੂਵੀਆਂ ਲੈ ਕੇ ਆਉਂਦੇ ਰਹੀਏ, ਸਾਨੂੰ ਸਪੋਰਟ ਕਰਦੇ ਰਹੋ। Thank you so much.